Welcome ਹੈ ਜੀ ਸਾਰਿਆਂ ਦਾ ਆਪਣੇ ਨਵੇਂ ਬਲੌਗ 'ਚ। ਅੱਜ ਆਪਾਂ ਚੱਲੇ ਹਾਂ ਜੀ ਪੀਰ ਨਿਗਾਹੇ। ਇੱਕ ਟਰੈਕਟਰ ਆ ਖੜਾ, ਇੱਕ ਉਹ ਗੰਨੇ ਵਾਲਾ। ਹਾਂ ਵੇ ਮੁੰਡਿਆ, ਹੋਰ ਭਾਜੀ? ਇੱਕ ਆ ਖੜਾ। ਉਹ ਆ ਗੰਨਾ ਕਿਹਨੇ ਲੱਦਣਾ? ਥੋੜਾ ਜਿਹਾ ਗੰਨਾ ਹੈ, ਥੋੜਾ ਜਿਹਾ ਹੈ, ਵਾਧੂ ਹੈ ਇਹ। ਆਪਾਂ ਇੱਕ ਦਿਨ ਲੱਗ ਜਾਣਾ ਆਪਣਾ। ਇਹ ਹੁਣ ਆਪਾਂ ਚੱਲੇ ਪੀਰ ਦੇ ਮੰਦਰ ਤੇ ਪਿੰਡ ਵਾਲੇ ਦੇ ਮੱਥਾ ਟੇਕਣ। ਮੁੰਡਿਆਂ ਨੇ ਟਰੈਕਟਰ ਪੂਰੇ ਸਜਾਏ ਵੇ ਆ।
ਵੀਡੀਓ ਬਣਾ ਲਓ, ਵੀਡੀਓ ਬਣਾ ਲਓ।
ਮੰਦਰ ਪਰ ਮੱਥਾ ਟੇਕ ਲਿਆ ਤੇ ਹੁਣ ਆਪਾਂ ਆਪਣੇ ਚੱਲੇ।
ਛੇਲਾ। ਛੇਲਾ, ਛੇਲਾ।
ਲਓ ਜੀ, ਮੱਥਾ ਟੇਕ ਕੇ ਖਿੱਚਤਾ ਟਰੈਕਟਰ ਆਪਾਂ ਜੀ ਪੀਰ ਨਿਗਾਹੇ ਨੂੰ ਤੇ ਉਹ ਆਉਂਦੇ ਆਪਣੇ ਨਾਲ ਵਾਲੇ। ਸਾਈਡ ਤੇ ਹੀ ਆ ਜੀ। ਲਓ ਜੀ, ਮੁੰਡਾ ਖਿੱਚਦਾ ਜਾਂਦਾ, ਖਿੱਚਦਾ। ਬਸ ਯਾਰ, ਸਾਨੂੰ ਪੀਰ ਨਿਗਾਹੇ ਪਿਆ ਦੀ, ਫਿਰ ਚਾਹੇ ਟਾਇਰ ਉੱਪਰ ਚੱਕ ਕੇ ਲਾ ਦੇ, ਠੀਕ ਹੈ। ਸਾਡਾ ਬੇਲਣਾ ਨਾ ਖਰਾਬ ਕਰਦੀਂ ਆ, ਬੇਲਣਾ ਦੇਖ ਲੈ ਕਿੱਦਾਂ ਤੁਰਿਆ ਵਾ। ਹੌਲੀ ਚੱਲ, ਇੱਕ ਉਹ ਆਂਦਾ ਪਿੱਛੇ ਨੱਠਿਆ। ਅੱਗੇ ਸਾਡੇ ਆਲੀ ਟਰਾਲੀ ਖੜੀ ਹੋਣੀ। ਹੈ ਨਹੀਂ। ਮੁੰਡਾ ਆਹ ਸਲਾਂਸਰ ਪਾ ਕੇ ਤਾਂ ਨਾ ਕਹਿਰੇ ਕਰਾ ਦਿੰਦਾ। ਲੈ ਤਾਂ, ਲੈ ਤਾਂ। ਟਰੈਕਟਰ ਆਪਣੇ ਨਾਲ ਦੇ ਆ ਖੜੇ, ਇਹਨਾਂ ਨੇ ਹੀ ਮਗਰੇ ਆ ਜਾਣਾ। ਉਹ ਇੱਧਰ ਵੀ ਆ ਰਿਹਾ ਮਨਜੀਤ ਵਾਲਾ। ਹੁਣ ਅਸੀਂ ਉਡੀਕ ਰਹੇ ਹਾਂ ਜੀ ਆਪਣੇ ਨਾਲ ਦਿਆਂ ਨੂੰ। ਮੁੰਡੇ ਪੀ ਰਹੇ ਆ ਠੰਡਾ।
ਠੰਡਾ ਪੀ ਲਓ ਮੁੰਡਿਓ।
ਟਰੈਕਟਰ ਆਏ ਤੇ ਚਾਰ ਰਹਿ ਗਏ ਦੋ।
ਪੀ ਲਓ ਠੰਡੇ ਠੁੰਡੇ। ਲਓ ਜੀ, ਠੰਡੇ ਠੁੰਡੇ ਪੀ ਕੇ ਤੁਰ ਪਏ ਦੁਬਾਰਾ ਫੇਰ। ਸਾਡੇ ਵਾਲਿਆਂ ਨੇ ਜਿਹੜੇ ਬਾਕੀ ਨਾਲ ਦੇ ਆ, ਉਹਨਾਂ ਨੇ ਕਹਿੰਦੇ ਸਾਨੂੰ ਟਾਈਮ ਲੱਗ ਜਾਣਾ, ਤੇ ਆਪਾਂ ਹੁਣ ਹੌਲੀ ਹੌਲੀ ਜਾਨੂੰ ਚੱਲਦੇ ਆ, ਉਹਨਾਂ ਨੇ ਸਾਡੇ ਨਾਲ ਰਲ ਜਾਣਾ ਜਦ ਤੱਕ। ਬਰਸਾਤ 'ਚ ਮੀਂਹ ਪਏ ਤੇ ਉਹਨਾਂ ਕਰਕੇ ਰੇਤਾ ਦੇਖੋ ਕਿੰਨਾ ਹੈ। ਆ ਇੱਧਰ ਵੀ ਹਜੇ ਰੇਤ ਮਾਫੀਏ ਦੀ ਇੱਧਰ ਨਿਗਾਹ ਨਹੀਂ ਪਈ, ਨਹੀਂ ਹੁਣ ਨੂੰ ਇਹ ਸਾਫ਼ ਹੋ ਜਾਣਾ ਦਾ। ਆ ਦੇਖ ਕਿੱਦਾਂ ਪਿਆ, ਦੇਖ ਦੇਖ। ਆ ਕਿਆ ਹੁੰਦਾ? ਆਪਾਂ ਚੜ੍ਹਨ ਲੱਗੇ ਜੀ ਮੇਨ ਚੜ੍ਹਾਈ ਜਿਹੜੀ ਸਾਡੇ ਪਿੰਡ ਦੇ ਬਣ ਵਾਲੀ ਹੈ। ਇੱਥੇ ਆ ਕੇ ਭਰੇ ਹੋਏ ਟਰੈਕਟਰਾਂ ਦੇ ਐਕਸਲ ਟੁੱਟ ਜਾਂਦੇ ਟਰਾਲੀਆਂ ਦੇ। ਹੌਰਨ ਪਰ ਮੁੰਡਿਆਂ ਰੱਖੀ ਹੱਥ। ਗਰਾਰੀ ਨਹੀਂ, ਗਰਾਰੀ ਨਹੀਂ, ਕਹਿੰਦੇ ਚੌਥੇ ਚੜਾਣਾ ਭਰਤੀਆ ਲੈ ਲਿਆ। ਆ ਪਿੱਛੇ ਦੇਖੋ ਕਿੰਨਾ ਨੀਵਾਂ ਹੈ। ਆਪਾਂ ਆ ਗਏ, ਅੱਧ ਚ ਆ ਗਏ।
ਨਹੀਂ ਗਿਆ ਵੀ ਹੱਥ।
ਨਹੀਂ ਦੇਖਦਾ ਇਹ ਜੀ ਦਰਿਆ, ਸਤਲੁਜ ਦਰਿਆ ਚੱਲਦਾ ਆ ਨਾਲ ਨਾਲ। ਆਹ ਸਾਡੇ ਵਾਲੀ ਰਾਣੀ ਸੁੰਦਰਾ ਆ, ਇੱਧਰ ਇਹਦੇ ਨਾਲ ਨਾਲ ਦਰਿਆ ਚੱਲਦਾ ਉਹ ਸਾਹਮਣੇ। ਲਓ ਜੀ, ਪਿੰਡਾਂ ਪਿੰਡਾਂ ਤੇ ਆ ਕੇ ਆਪਾਂ ਚੜ੍ਹ ਗਿਆ ਮੇਨ ਰੋਡ ਨੂੰ। ਆਪਣੇ ਨਾਲ ਆ ਵੀ ਜਾਂਦਾ ਇੱਕ ਪਿੱਛੇ, ਉਹ ਆਉਂਦਾ ਟਰੈਕਟਰ, ਇੱਕ ਟਰੈਕਟਰ ਰਹਿ ਗਿਆ ਪਿੱਛੇ, ਉਹਨਾਂ ਨੂੰ ਕੋਈ ਕੰਮ ਪੈ ਗਿਆ ਦਾ ਤੇ ਉਹ ਰੁਕ ਗਏ। ਆ ਚੱਲਦਾ ਦਰਿਆ ਥੱਲੇ, ਆ ਸਾਰੇ ਖੇਤ ਦਰਿਆ 'ਚ ਹੈ। ਆ ਨਾਲ ਨਾਲ ਦਰਿਆ ਜਾਂਦਾ ਸਾਰਾ ਹੀ। ਉਹ ਉਹਨਾਂ ਨੇ ਉੱਧਰ ਪੱਖਾ ਲਾਇਆ ਵਾ।
ਅਸੀਂ ਜਾਣਾ ਹੈਗਾ ਉੱਥੇ।
ਆਹੋ। ਆਹ ਸਤਲੁਜ ਦਰਿਆ ਚੱਲਦਾ ਇੱਧਰ ਨਾਲ ਨਾਲ। ਇਹ ਸਿੱਧਾ ਇਹ ਜਾਂਦਾ ਸਾਰਾ ਰੋਪੜ। ਤੇ ਉਹ ਜਿਹੜਾ ਜਿੱਧਰ ਅਰਜਨ ਲਾਇਆ ਵਾ, ਇਹ ਇੱਧਰ ਇਹਨਾਂ ਨੇ ਆਪਣਾ ਪੱਖਾ ਚਲਾਇਆ ਵਾ ਤੇ ਪੱਖੇ ਨਾਲ ਪਾਣੀ ਕੱਢ ਰਹੇ ਦਰਿਆ ਦਾ, ਆਪਣੇ ਕਣਕ ਨੂੰ ਲਗਾ ਰਹੇ। ਇਹ ਮੌਜ ਆ ਦਰਿਆ ਦੇ ਕੋਲ ਖੇਤ ਦੀ, ਪਰ ਨੁਕਸਾਨ ਵੀ ਬਹੁਤ ਹੈ ਇਹ।
ਪਹਾੜ ਆਉਂਦੇ ਪਏ ਆ।
ਜਿਹੜੇ ਉਹ ਪਹਾੜਾਂ 'ਚ ਅਸੀਂ ਪਹੁੰਚਣਾ ਹਜੇ ਸਾਨੂੰ ਲੱਗ ਜਾਣੇ ਤਕਰੀਬਨ 2 ਘੰਟੇ ਹੋਰ। ਹੌਲੀ ਹੌਲੀ ਆਪਾਂ ਆਪਣੀ ਮਸਤੀ 'ਚ ਤੁਰੇ ਵੇ ਆ ਤੇ ਆਪਾਂ ਪਹੁੰਚ ਜਾਣਾ ਲਗਭਗ ਰਾਤ ਨੂੰ 8-9 ਵਜੇ ਦੇ ਕਰੀਬ। 6 ਵੱਜ ਗਏ। ਮੁੰਡੇ ਨੂੰ ਲੱਗ ਗਈ ਭੁੱਖ ਤੇ ਹੁਣ ਆਪਾਂ ਇਹਨੂੰ ਲੈ ਕੇ ਦਿੱਤੇ ਆ ਲੇਜ਼, ਤੇ ਲੇਜ਼ ਖਾ ਕੇ ਹੁਣ ਗਾਹਾਂ ਤੁਰਾਂਗੇ। ਲਓ ਜੀ, ਖਾ ਪੀ ਕੇ ਆਪਾਂ ਗੱਡੀ ਕੱਢਤੀ ਆਪਣੀ ਫੇਰ ਪਹਾੜਾਂ ਵੱਲ ਨੂੰ ਤੇ ਆਪਾਂ ਹੁਣ ਜਾ ਰਹੇ ਹਾਂ ਮੇਨ ਰੋਡ ਤੇ। ਤੇ ਅੱਗੇ ਆਪਾਂ ਹੁਣ ਪਹੁੰਚ ਜਾਣਾ Anandpursahib. ਤੇ ਥੋੜ੍ਹੇ ਜਿਹੇ ਬੰਦੇ ਆ ਵੀ ਖੜ੍ਹੇ ਆ, ਇੱਧਰ ਗੱਡੀ ਖੜ੍ਹੀ ਇੱਕ ਉਹ ਸਾਹਮਣੇ, ਇਹ ਵੀ ਆਪਣੇ ਨਾਲ ਦੇ ਆ। ਆਹ ਇੱਧਰ ਰਹਿ ਗਿਆ ਕੀਰਤਪੁਰ ਸਾਹਿਬ।
ਇਹਨਾਂ ਲਾਈਟਾਂ ਲਗਾਤੀਆਂ ਸਾਜਰੇ ਹੀ। ਲਓ ਜੀ, ਆਪਾਂ ਪਹੁੰਚ ਗਏ Anandpursahib ਤੇ ਉਹ ਸਾਹਮਣੇ ਵਾਲਾ ਗੇਟ ਜਿਹੜਾ ਦਿਖ ਰਿਹਾ, ਉਹ Anandpursahib ਐਂਟਰ ਹੋ ਜਾਣਾ ਆਪਾਂ। ਤੇ ਉਸ ਤੋਂ ਬਾਅਦ ਉੱਥੋਂ ਆਪਾਂ ਨਿਕਲ ਜਾਣਾ ਨੰਗਲ ਨੂੰ, ਨੰਗਲ ਤੋਂ ਊਨਾ, ਫੇਰ ਅੱਗੇ ਜਾ ਕੇ ਕਿਤੇ ਲੰਗਰ ਛਕਦੇ ਆ। ਮੁੰਡੇ ਨੂੰ ਭੁੱਖ ਵੀ ਲੱਗੀ ਹੋਈ ਆ। ਤੇ ਆਹ ਸਾਰੀਆਂ ਗੱਡੀਆਂ ਜਿਹੜੀਆਂ ਆ ਰਹੀਆਂ, ਇਹ ਇੱਧਰ Anandpursahib ਤੋਂ ਆ ਰਹੀਆਂ ਝੰਡਿਆਂ ਵਾਲੀਆਂ। ਹੋਲੇ ਕਰਕੇ ਭੀੜ ਬਹੁਤ ਹੈ ਅੱਜ। ਤੇ ਪਰਸੋਂ ਤੱਕ ਪਤਾ ਨਹੀਂ ਕਿੰਨਾ ਕੁ ਰਸ਼ ਹੋਣਾ ਹੋਰ। ਆ ਬਾਈ ਜਾ ਰਹੇ Anandpursahib ਮੋਟਰਸਾਈਕਲਾਂ ਤੇ। ਆ ਗਿਆ Anandpursahib ਦਾ ਗੇਟ ਸਾਹਮਣੇ ਤੇ ਆਪਾਂ ਇੱਥੋਂ ਐਂਟਰ ਹੋ ਜਾਣਾ Anandpursahib ਦੇ ਵਿੱਚ। ਹੋ ਗਿਆ ਐਂਟਰ ਆਪਾਂ Anandpursahib ਚ। ਆਪਾਂ ਇੱਕ ਗੇਟ ਟੱਪ ਲਿਆ ਏ ਤੇ ਅੱਗੇ ਇੱਧਰ ਆਪਾਂ ਹੁਣ ਵਧ ਰਹੇ ਹਾਂ। ਆਹ ਹੋਲੇ ਕਰਕੇ ਬਹੁਤ ਸਜਾਵਟ ਕੀਤੀ ਹੋਈ ਆਲੇ ਦੁਆਲੇ। ਆ ਇੱਧਰ ਚੱਲ ਰਹੀ ਹੈ ਲੰਗਰ ਦੀ ਤਿਆਰੀ। ਬਾਈਆਂ ਦੇ ਟਰੈਕਟਰ ਟਰੂਕਟਰ ਖੜੇ ਆ। ਲਓ ਜੀ, ਪਹੁੰਚ ਗਏ Anandpursahib. ਤੇ ਆਹ ਪੁਲਿਸ ਵਾਲਿਆਂ ਦੀਆਂ ਗੱਡੀਆਂ ਆ ਗਈਆਂ, ਸਖਤਾਈ ਬਾਹਲੀ ਹੈ ਜੀ। ਤੇ ਆਹ ਰਸਤਾ ਜਾਂਦਾ ਜਿਹੜਾ, ਇਹ ਜਾਂਦਾ ਜੀ ਵਿਰਾਸਤ ਏ ਖਾਲਸਾ। ਤੇ ਉਹ ਸਾਹਮਣੇ ਤੁਹਾਨੂੰ ਦਿਖਦਾ ਹੀ ਹੋਣਾ ਨਿਕਲੇ ਹੋਏ ਵਿਰਾਸਤ ਏ ਖਾਲਸੇ ਦੀ ਬਿਲਡਿੰਗ। ਆਪਣਾ ਇਹ ਜਿਹੜੀ ਪਾਰਕ ਆ, ਰਸ਼ ਬਾਹਲਾ ਹੀ ਹੈ। ਪਰਸੋਂ ਨੂੰ ਆਂਦੇ ਹੋਏ ਹੋਰ ਜ਼ਿਆਦਾ ਹੋਣਾ। ਆ ਜਾ। ਆਹ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਆਹ ਇਹਦੀ ਪਾਰਕਿੰਗ ਦੇ ਵਿੱਚ ਰਸ਼ ਬਹੁਤ ਹੈ, ਆਹ ਜਾਮ ਲੱਗ ਗਿਆ। ਤੇ ਉੱਪਰ ਤੇ ਟਪਾ ਲੂੰਗਾ। ਉਹ ਸਾਹਮਣੇ ਵਾਲੀਆਂ ਲਾਈਟਾਂ ਜੀ ਨੈਣਾ ਦੇਵੀ ਦੀਆਂ। ਤੇ ਆ ਇਹ ਹੁਣ ਦਿਖਾਉਂਦੇ ਆ ਤੁਹਾਨੂੰ ਵੀ। ਉਹ ਸਾਹਮਣੇ। ਮਿੱਤਰੋ, 7 ਵੱਜ ਗਏ ਤੇ ਆਪਾਂ ਪਹੁੰਚ ਗਏ ਨੰਗਲ। ਉਹ ਦੇਖਦੀਆਂ ਨੈਣਾ ਦੇਵੀ ਦੀਆਂ ਲਾਈਟਾਂ।
ਦੇਖਾ ਕਿੱਦਾਂ ਦਾ ਬੱਚਾ। ਠੀਕ ਤਾਂ ਹੈ, ਕੋਈ ਗੱਲ ਨਹੀਂ।
ਤੇ ਚਾਹ ਪਾਣੀ ਪੀਣ ਨੂੰ, ਇਹ ਆਪਣੇ ਸਰ ਜੀ ਦਾ ਘਰ ਹੈ ਤੇ ਚਾਹ ਪਾਣੀ ਪੀ ਲਿਆ। ਹੁਣ ਦੁਬਾਰਾ ਤਿਆਰੀ ਖਿੱਚਤੀ ਆਪਾਂ। ਰਸਤੇ 'ਚ ਰੁਕੇ ਆ ਜੀ, ਆਹ ਇੱਕ ਪੀਰਾਂ ਦੀ ਜਗ੍ਹਾ ਆਉਂਦੀ ਹੈ ਤੇ ਆਪਾਂ ਇੱਥੇ ਪਹਿਲਾਂ ਮੱਥਾ ਟੇਕਣਾ ਤੇ ਫਿਰ ਇੱਥੇ ਲੰਗਰ ਛਕਦਾ ਚੱਲਦਿਆ ਹੁੰਦਾ। ਇੱਥੇ ਲੰਗਰ ਛਕ ਕੇ ਫਿਰ ਆਪਾਂ ਅੱਗੇ ਵਧਣਾ। ਤੇ ਇੱਥੇ ਮੱਥਾ ਟੇਕਣਾ ਜ਼ਰੂਰੀ ਕਿਹਾ ਜਾਂਦਾ ਹੈ ਤੇ ਆਪਾਂ ਇੱਥੇ ਮੱਥਾ ਟੇਕ ਕੇ ਅੱਗੇ ਵਧਦੇ ਹਾਂ। ਲਓ ਜੀ, ਲੰਗਰ ਛਕ ਲਿਆ, ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਅੱਗੇ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਤੇ ਇੱਥੋਂ ਆਪਣਾ ਹੁਣ ਅੱਧੇ ਘੰਟੇ ਦਾ ਸਫ਼ਰ ਹੋਰ ਰਹਿ ਗਿਆ ਤੇ ਆਪਾਂ ਪਹੁੰਚ ਜਾਣਾ ਆਪਣੇ ਮੰਜ਼ਿਲ ਤੇ। ਲਓ ਜੀ, ਚੜ੍ਹਾਈਆਂ ਤੇ ਚੜ੍ਹਾਉਣ ਲੱਗਿਆ ਮੁੰਡਾ, ਮੁੰਡਾ ਪੂਰਾ ਟ੍ਰੇਨਡ ਕਰਤਾ ਆਪਾਂ।
ਘੁਮਾ ਦੇ, ਘੁਮਾ ਦੇ। ਆਹ ਇਹਦੀ ਸਭ ਤੋਂ ਲੰਬੀ ਚੜ੍ਹਾਈ। ਉਹ ਗੱਡੀ ਦੇਖੋ ਕਿੱਥੇ ਜਾਂਦੀ ਹੈ। ਆ ਤੂੜੀ ਵਾਲੇ ਨੂੰ ਪਤਾ ਨਹੀਂ ਕਿਆ ਛੇਤੀ ਤੀ, ਸਾਡਾ ਸਾਰਾ ਮੋਸ਼ਨ ਖਰਾਬ ਕਰ ਕੇ ਰੱਖਤਾ। ਰਹਿਣ ਦੇ, ਰਹਿਣ ਦੇ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਜਗ੍ਹਾ ਤੇ ਹੁਣ ਅਸੀਂ ਕਰਦੇ ਹਾਂ ਆਪਣਾ ਸਮਾਨ ਸੈੱਟ। ਆ ਮੁੰਡੇ ਕੋਲ ਚੁਕਾਤਾ ਕੰਬਲ ਤੇ ਬਾਕੀ ਆਪਾਂ ਸਮਾਨ ਆਪਣਾ ਲੈ ਚੱਲੇ ਤੇ ਫਿਰ ਬਾਅਦ ਚੋਂ ਆਪਣੀ ਆਹ ਗੱਡੀ ਵੀ ਕਿਤੇ ਸਾਈਡ ਤੇ ਲਾਣੀ ਹੈ। ਅੱਜ ਆਪਾਂ ਇਹ ਹੋਟਲ 'ਚ ਰਹਿਣਾ, ਇਹ ਆਪਣਾ ਪਰਮਾਨੈਂਟ ਟਿਕਾਣਾ ਹੈ ਤੇ ਅੱਜ ਵੀ ਆਪਾਂ ਇੱਥੇ ਹੀ ਜਾਣਾ। ਆ ਗਿਆ ਆਪਣਾ ਕਮਰਾ ਤੇ ਗਰਮੈਸ਼ ਜ਼ਿਆਦਾ ਤੇ ਆਪਾਂ ਚਲਾ ਦਈਏ ਪੱਖਾ। ਆ ਏਸੀ ਵੀ ਲੱਗਿਆ ਵਾ, ਏਸੀ ਨਹੀਂ ਚਲਾਉਣਾ। ਹਾਂਜੀ, ਸਾਡਾ ਬੈੱਡ ਜ਼ਿਆਦਾ ਇੱਥੇ ਦਾ, ਪਿਛਲੇ ਸਾਲ ਵਾਲਾ ਕਮਰਾ ਹੈ। ਉਹ ਤੇਰਾ ਭਲਾ। ਆਪਣੇ ਨਾਲ ਦੇ ਅੱਧੇ ਟਰੈਕਟਰ ਆ ਖੜੇ ਇੱਧਰ ਤੇ ਅੱਧੇ ਖੜੇ ਉੱਧਰ ਸਾਡੇ ਥੱਲੇ, ਤੇ ਇੱਕ ਆ ਰਿਹਾ, ਇੱਕ ਆ ਖੜਾ। ਆ ਰਾਤ ਦਾ ਵਿਊ। ਬਾਕੀ ਮੇਲਾ ਕੱਲ੍ਹ ਨੂੰ ਭਰਨਾ ਜਿਹੜਾ ਉਹ ਅਲੱਗ ਤੇ ਅੱਜ ਵਾਲਾ ਅਲੱਗ। ਹੁਣ ਆਪਾਂ ਘੁੰਮ ਰਹੇ ਹਾਂ ਰਸਤੇ ਸੜਕ 'ਚ। ਹੁਣ ਮੁੰਡੇ ਪੀਣ ਲੱਗਿਆ ਕੋਕ, ਖਾਧਾ ਪੀਤਾ ਹਜ਼ਮ ਕਰਨ ਲਈ।
ਉਹ ਤਾਂ ਕਿਤੇ ਆਉਂਦੇ ਮੋਟਰਸਾਈਕਲ। ਆ ਸਾਡੇ ਪਿੰਡ ਦੇ ਆ ਗਏ ਮੁੰਡੇ। ਇਹ ਹੁਣ ਆਪਣੇ ਸਫ਼ਰ ਦਾ ਦੱਸ ਰਹੇ ਕਿੱਦਾਂ ਦਾ ਰਿਹਾ।
ਕਿਉਂਕਿ ਉਹ ਪਹੁੰਚੀ ਕੈਂਟਰ ਹੁਣ। ਸੱਚ ਮੋਹਰ ਇਹਦੀ ਨਾਲ।
ਉਹ ਇਹ ਕਿੱਦਾਂ ਇਹ ਆਏ ਘੁੰਮ ਆਏ
ਟੋਬੇ ਰੁਕੇ।
ਰੋੜੇ ਵਧੀਆ ਬਣ ਗਏ। ਥੋੜਾ ਥੋੜਾ ਆਇਆ ਪਿੰਡ ਚ ਕਦੇ ਮੈਂ ਤਾਂ ਇਹਨਾਂ
ਲਓ ਜੀ, ਮੁੰਡਿਆਂ ਨੇ ਟੈਂਟ ਲਾਣਾ ਕਰਤਾ ਸ਼ੁਰੂ। ਤੇ ਆਪਣੇ ਨਾਲ ਦਾ ਹਜੇ ਦੋ ਟਰੈਕਟਰ ਹਜੇ ਪਿੱਛੇ ਹੀ ਹੈ, ਇੱਕ ਆਹ ਖੜਾ ਹੈ ਤੇ ਤਿੰਨ ਆਏ ਵੇ ਆ। ਇੱਕ ਉਹ ਟੈਂਟ ਦੇ ਪਰਲੇ ਪਾਸੇ ਖੜਾ ਹੈ ਤੇ ਇੱਕ ਉਹ ਖੜਾ। ਬਾਕੀ ਹੁਣ ਜ਼ਿਆਦਾ ਆ ਗਏ ਫਿਰ ਦੇਖਦੇ ਆ ਉਹਨਾਂ ਨੂੰ ਕਿੱਧਰ ਖੜਾਉਣਾ। ਇੱਕ ਟਰੈਕਟਰ ਆ ਗਿਆ ਆਪਣਾ ਤੇ ਇੱਕ ਹੀ ਦੇ ਮਗਰ ਆਂਦਾ, ਉਹ ਪਤਾ ਨਹੀਂ ਕਿਹੜਾ ਹੈ। ਦੇਖ ਕੇ ਆਉਂਦੇ ਆਪਾਂ ਕਿਹੜਾ ਟਰੈਕਟਰ ਹੈ ਉਹਦੇ ਨਾਲ। ਇੱਕ ਟਰੈਕਟਰ ਆ ਗਿਆ, ਇੱਥੇ ਥੋੜਾ ਜਿਹਾ ਗੰਨਾ ਹਰਿਆ ਗਿਆ ਗੇ।
ਉਹ ਦੇਖ।
ਆ ਵੀ ਆ ਗਿਆ, ਆ ਗਏ ਭੁੱਲੇ ਭਟਕੇ ਵੀ। ਗਾਹਾਂ ਨੂੰ ਕਰ ਲੈ ਇਹਨੂੰ। ਭੁੱਲੇ ਭਟਕੇ ਆ ਗਏ। ਗੂਗਲ ਮੈਪ ਦੇ ਚੱਕਰ 'ਚ ਫਸ ਗਏ।
ਓਏ, ਦੋ ਵਾਰ ਬੋਲੇ ਨੇ, ਟੋਬੇ ਦੀ ਸੜਕ ਤੇ ਨਿਕਲੇ। ਇਹ ਬਹੁਤ ਬਾਅਦ
ਗੂਗਲ ਮੈਪ ਦੇ ਚੱਕਰ 'ਚ ਫਸ ਗਏ। ਆ ਪਾ ਲਿਆ ਲੰਮਾ। ਹਾਏ ਹਾਏ। ਦੋ ਮਾੜੀ ਜੀ ਮੱਤ ਇਹਨਾਂ ਨੂੰ।
50 ਵਾਰ ਮੈਨੂੰ ਆ ਲਿਆ ਤੂੰ। ਉਹ ਸ਼ੀਪੂ ਦੇ ਟਰਾਲੀ ਸਾਈਡ ਕਰਾਣੀ ਪੈਣੀ ਹੈ, ਉਹਦੇ ਬਰਾਬਰ ਲੱਗਣੀ ਹੈ।
ਅੱਜ ਤਾਂ ਮਾਜੀ ਹੁਣ ਧੱਕਾ ਗਿਆ ਹੈ।
ਆ ਗੰਨਾ ਕਿਹੜੀ ਆਇਆ ਹੁਣ?
ਅਰੇ ਧੱਕਾ ਹੋ ਗਿਆ ਅੱਜ।
ਉਹ ਧੱਕਾ ਇੰਨਾ ਨਹੀਂ ਬਈ, ਜ਼ਿਆਦਾ ਧੱਕਾ ਹੋ ਗਿਆ।
ਜ਼ਿਆਦਾ ਹੋ ਗਿਆ, ਦੋ ਗੇੜੀ ਹੋਇਆ।
ਦੋ ਗੇੜੀ ਕਿੱਥੇ ਹੋਇਆ?
ਉਹ ਸਾਲਾ ਦੂਈ ਗੇੜੀ ਤਾਂ ਤੁਸੀਂ ਗਏ ਮੁੜ ਕੇ ਉੱਥੇ।
ਕਿਰਾਏ ਦਾ ਦੇ ਦੱਸਿਆ ਰਸਤਾ ਤੇ।
ਇਹ ਮੁੰਡੇ ਰਸਤਾ ਭੁੱਲ ਗਏ ਤੇ।
ਮੰਨਦੇ ਨਹੀਂ ਤੇ ਹੈਗੇ। ਓਏ, ਜਾ ਕੇ ਫਿਰ।
ਓਏ, ਨਾ ਇਹ ਮੰਨੇ, ਨਾ ਇਹ ਮੰਨੇ, ਕਹਿੰਦੇ ਰੋਡ ਹੀ ਨਹੀਂ ਇਹ।
ਰੋਡ ਹੀ ਨਹੀਂ
ਮੰਨਦੇ ਹੈਗੇ। ਰੋਡ ਉਹੀ ਨਿਕਲਿਆ।
ਲੈ ਮੁੜੇ ਨਾ ਕਿ ਦੇਖੋ ਰੋਡ ਉਹੀ ਹੈ।
ਮੁੜ ਕੇ ਉਸੇ ਰੋਡ ਨਾਲ ਫੇਰ ਚੜ ਗਏ। ਸਾਲਾ ਫਿਰ ਕਿਆ ਹੋਇਆ ਜਾਂਦਾ ਕਈ ਵਾਰ ਵੱਧ ਘੱਟ
ਹੋ ਜਾਂਦਾ। ਰੋਡ ਦਾ ਜਗ੍ਹਾ ਲੱਭੂ।
ਗਲਤੀ, ਉਹ ਗਲਤੀ ਦੀ ਵੀ ਨਹੀਂ, ਗੂਗਲ ਮੈਪ ਦੀ ਗਲਤੀ ਹੈ। ਗਲਤੀ ਗੂਗਲ ਮੈਪ ਦੀ ਹੈ।
ਅੱਜ ਹਨੀ
ਹਨੀ ਮੈਪ ਦੀ ਹੈ।
ਚੱਲ ਕੋਈ ਨਹੀਂ, ਉਹ ਚੱਲ ਕੋਈ ਗੱਲ ਨਹੀਂ, ਹੋ ਜਾਂਦਾ।
ਜੰਗਲੀ ਦਾ ਜੰਗਲੀ ਲਿਆ ਜਾਵੇ, ਚਾਨਣੀ ਛੱਡੀ।
ਇੱਕ ਇੱਧਰ ਸਾਡਾ ਟੈਂਟ ਵਾਲਾ ਭਾਈ ਬਹਿਰਾ। ਓਏ, ਹਰੇ ਨੇ ਆਪਣਾ ਕੰਮ ਸੰਭਾਲਤਾ ਮਿੱਤੂ ਨੂੰ।
ਮਿੱਥੀ ਕਿੱਥੇ? ਮਿੱਥੀ ਕਿੱਥੇ ਆ?
ਹੈਂ? ਆਹ ਦੇਖ, ਸੇਠੀ ਨਾਲ ਕੰਮ ਕੀਤਾ ਇਹਨਾਂ ਨੇ। Very good, very good, keep it up. Manveer ਜੀ ਆਓ, ਚੰਦ ਸ਼ਬਦ ਆਪਣੇ ਸਫ਼ਰ ਬਾਰੇ ਦੱਸੋ ਜਰਾ ਕੁ।
ਜਿਹੜੀ ਜ਼ਿਆਦਾ ਗੰਨੇ ਵਾਲੀ ਉਹ ਚਾਹੀਦੀ ਹੈ।
ਹੈ ਓਏ। ਨਾ ਨਾ। ਲਓ ਜੀ, ਆਪਣੇ ਟਰੈਕਟਰ ਸਾਰੇ ਆ ਗਏ ਤੇ ਹੁਣ ਆਪਾਂ ਲੱਗੇ ਆ ਆਪਣੇ ਲੰਗਰ ਦੀ ਤਿਆਰੀ ਕਰਨ। ਬਾਕੀ ਤੁਹਾਨੂੰ ਸਵੇਰੇ ਦਿਖਾਵਾਂਗੇ ਆਪਣਾ ਲੰਗਰ ਚੱਲਦਾ ਨਾਲੇ ਮੇਲਾ। ਤੇ ਹੁਣ ਆਪਾਂ ਲੱਗੇ ਆ ਸੌਣ, 2 ਵੱਜ ਗਏ ਰਾਤ ਦੇ। ਸਾਰੀਆਂ ਸੈਟਿੰਗ ਮੈਟਿੰਗ ਕਰਦੇ ਆ, ਆਪਣਾ ਬੇਲਣਾ ਖੜਾ ਇੱਧਰ। ਤੇ ਮਿਲਦੇ ਆ ਜੀ ਸਾਰਿਆਂ ਨੂੰ ਸਵੇਰੇ। ਅੱਜ ਦੇ ਵਲੋਗ 'ਚ ਇੰਨਾ ਹੀ।